ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Khetan de Raje YouTube channel. ਅੱਜ ਗੋਭੀ ਚੋਂ ਘਾਹ ਕੱਢਿਆ। ਸਪਰੇਆਂ ਵੀ ਆਉਂਦੀਆਂ ਬਾਈ ਘਾਹ ਕਰਨ ਘਾਹ ਵਾਸਤੇ, ਚੌੜੇ ਪੱਤੇ ਵਾਲੀ ਵੀ ਹੁੰਦੀ ਹੈ ਅਤੇ ਜਿਹੜੀ ਆਹ ਬਰੀਕ ਪੱਤੇ ਵਾਲੀ ਵੀ ਆਉਂਦੀ ਹੈ, ਇਕੱਲੇ ਮੁਰਕ ਵਾਲੀ ਨਹੀਂ ਆਉਂਦੀ। ਪਰ ਅਸੀਂ ਸਪਰੇਅ ਨਹੀਂ ਕੀਤੀ, ਉਹਦਾ ਰੀਜ਼ਨ ਸੀਗਾ ਵੀ ਗੋਭੀ ਖੜੂਗੀ, ਕਿਉਂਕਿ ਗੋਭੀ ਨੂੰ ਸਟ੍ਰੈਸ ਦੇ ਵਿੱਚ ਆਈ ਨੂੰ ਆਹ ਹੋ ਗਏ ਦਸ ਦਿਨ ਮੀਂਹ ਕਰਕੇ। ਅਤੇ ਹੁਣ ਆਪਣੀ ਗੋਭੀ ਇਸ ਸਟੇਜ 'ਤੇ ਆ, ਇੰਨਾ ਕੁ ਇਹਨੇ ਜਿਹੜਾ ਹੈਗਾ ਉਹ ਆਪਦਾ ਬੂਟਾ ਬਣਾ ਲਿਆ ਅਤੇ ਇਹ ਐਂ ਵਿੰਗੀਆਂ ਹੋਈਆਂ ਹੋਈਆਂ ਕਿਉਂਕਿ ਇਹਨੂੰ ਮਿੱਟੀ ਲੱਗੀ ਨਹੀਂ ਸੀ, ਨਹੀਂ ਤਾਂ ਇਹਨੇ ਬਹੁਤ ਉੱਪਰ ਹੋਣਾ ਸੀ, ਹੁਣ ਇੱਥੇ ਹੋਣਾ ਸੀ। ਹੁਣ ਇਹਨੂੰ ਅਸੀਂ ਜੇ ਮੌਸਮ ਸਾਫ਼ ਰਹਿੰਦਾ, ਕੱਲ੍ਹ ਵਾਲਾ ਮੌਸਮ, ਕੱਲ੍ਹ ਨੂੰ ਮੀਂਹ ਨਹੀਂ ਪੈਂਦਾ, ਤਾਂ ਪਰਸੋਂ ਨੂੰ ਮਿੱਟੀ ਲਾ ਦਾਂਗੇ। ਪੱਤੇ ਸਹੀ ਕਰਕੇ ਜਮਾਂ ਇਹਦੇ ਬੂਟੇ ਸਹੀ ਕਰਕੇ ਨਾਲ ਮਿੱਟੀ ਲਾ ਕੇ ਰੇਹ ਰੂ ਪਾਵਾਂਗੇ ਪਹਿਲਾਂ ਇਹਨੂੰ, ਫਿਰ ਮਿੱਟੀ ਲਾਵਾਂਗੇ, ਕੁਛ ਤਾਕਤ ਵਾਲੀਆਂ ਸਪਰੇਆਂ ਕਰਾਂਗੇ। ਘਾਹ ਕੱਢ ਕੇ ਵਾਹਣ ਬਹੁਤ ਹੀ ਸੋਹਣਾ ਲੱਗਣ ਲੱਗ ਗਿਆ ਘਾਹ ਕੱਢੇ ਤੋਂ ਬਾਅਦ। ਅਤੇ ਉੱਧਰ ਆਪਣੀ ਜਿਹੜੀ ਮੂਲੀ ਹੈਗੀ ਆ, ਤੁਹਾਨੂੰ ਮੈਂ ਵਿਖਾਉਣਾ, ਇਹ ਲੱਗੀ ਹੋਈ ਆਪਣੀ ਕੱਟਵੇਂ ਪੱਤੇ ਵਾਲੀ ਮੂਲੀ, ਜਿਹੜੀ ਸਿਆਲਾਂ ਵਾਲੀ ਮੂਲੀ ਹੁੰਦੀ ਹੈ। ਇਹ ਕੰਡ ਵਾਲੀ ਮੂਲੀ, ਇਹਦਾ ਸਾਈਜ਼ ਵੀ ਵੱਡਾ ਹੁੰਦਾ, ਇਹ ਟਾਈਮ ਜ਼ਿਆਦਾ ਲੈਂਦੀ ਹੈ, ਇਹ ਸੱਠ ਦਿਨ ਲੈ ਜਾਂਦੀ ਹੈ। ਇਹ ਲਾਈ ਹੋਈ ਹੈ, ਇਹ ਆਪਣੀ ਹੋਰ ਪੰਦਰਾਂ ਕੁ ਦਿਨ 'ਚ ਤਿਆਰ ਹੋ ਜੂਗੀ। ਜਦੋਂ ਨੂੰ ਆਪਣੀ ਉਹ ਮੂਲੀ ਵਿਕਣੀ ਹੈ, ਖਤਮ ਹੋਣੀ ਹੈ ਸਾਰੀ, ਉਦੋਂ ਆਪਣੀ ਇਹ ਮੂਲੀਆਂ ਸਟਾਰਟ ਹੋ ਜਾਣਗੀਆਂ। ਉੱਧਰ ਆਪਣਾ ਪਾਲਕ ਲੱਗਿਆ ਹੋਇਆ, ਉਹਦੇ ਵਿੱਚ ਮੀਂਹ ਨੇ ਥੋੜ੍ਹਾ ਜਿਹਾ ਜ਼ਿਆਦਾ ਅਸਰ ਕਰਤਾ ਸੀ ਉਹਨੂੰ, ਅਸੀਂ ਕਿਆਰੀਆਂ 'ਚ ਲਾ ਬੈਠੇ ਅਤੇ ਉਹਦੇ ਕਰਕੇ ਉਹ ਥੋੜ੍ਹਾ ਜਿਹਾ ਖੜ੍ਹ ਗਿਆ, ਪਰ ਹੁਣ ਉਹਨੇ ਵਧੀਆ ਚੱਲਿਆ ਉਹ। ਅਤੇ ਇੱਧਰ ਅਸੀਂ ਇਹ ਆਪਣੀਆਂ ਮੂਲੀਆਂ ਹੋ ਗਈਆਂ ਪਾਲਕ ਕੱਟਵੇਂ ਪੱਤੇ ਵਾਲੀਆਂ। ਆਹ ਆਪਣੀ ਜਿਹੜੀਆਂ ਮੂਲੀਆਂ ਹੈਗੀਆਂ, ਇਹ ਆ ਗਈਆਂ ਪਾਲਕ ਪੱਤੇ ਵਾਲੀਆਂ। ਇਹ ਅਸੀਂ ਬਰੇਕ ਲਾਈ ਹੋਈ ਹੈ ਅੱਜ, ਦੋ ਕੁ ਦਿਨ ਹੁਣ ਰੈਸਟ ਰੱਖਾਂਗੇ। ਤਿੰਨ ਦਿਨ ਲਗਾਤਾਰ ਅਸੀਂ ਮੂਲੀਆਂ ਪੱਟੀਆਂ ਇਹ 'ਚੋਂ ਅਤੇ ਸੋਹਣਾ ਆਪਾਂ ਨੂੰ ਵਜ਼ਨ ਨਿਕਲਿਆ ਅਤੇ ਸੋਹਣਾ ਰੇਟ ਮਿਲ ਗਿਆ ਵਧੀਆ ਵਾਹਿਗੁਰੂ ਦੀ ਕਿਰਪਾ ਨਾਲ। ਅਤੇ ਜੇ ਇੱਦਾਂ ਹੀ ਰੇਟ ਜਾਰੀ ਰਿਹਾ ਤਾਂ ਵਧੀਆ ਹੈਗਾ। ਇਹ ਪਾਲਕ ਪੱਤਾ ਮੂਲੀ ਆ ਗਈ, ਉੱਧਰ ਓਂਕਾਰ ਦੀ ਲੱਗੀ ਹੋਈ ਹੈ, ਇਹ ਸਾਰੀ ਸੁਬਾਨੀ ਦੀ ਹੈ। ਵਧੀਆ ਮੂਲੀਆਂ ਵੀ, ਝਾੜ ਵੀ ਵਧੀਆ ਦੇ ਰਹੀਆਂ ਆਪਾਂ ਨੂੰ। ਵਾਹਿਗੁਰੂ ਕਿਰਪਾ ਕਰੇ, ਮੌਸਮ ਸਾਫ਼ ਰਵੇ ਤਾਂ ਇਹ ਸਾਈਜ਼ ਆਪਦਾ ਹੈਗਾ ਛੇਤੀ ਬਣਾ ਜਾਣਗੇ। ਹੁਣ ਆਪਾਂ ਪਰਸੋਂ ਸ਼ਨੀਵਾਰ ਨੂੰ, ਸੋਰੀ ਐਤਵਾਰ ਨੂੰ ਮੂਲੀ ਪੱਟਾਂਗੇ ਅਤੇ ਸੋਮਵਾਰ ਨੂੰ ਮੰਡੀ 'ਚ ਲੈ ਕੇ ਜਾਵਾਂਗੇ। ਦੇਖਦੇ ਹਾਂ ਕਿੰਨਾ ਵਜ਼ਨ ਹੁੰਦਾ, ਕੀ ਰੇਟ ਮਿਲਦਾ। ਮੰਡੀ ਦੇ ਵਿੱਚ ਕਾਫੀ ਡਿਮਾਂਡ ਹੈ ਮੂਲੀਆਂ ਦੀ। ਘੰਟੇ ਕੁ ਦੇ ਵਿੱਚ ਆਪਣੀਆਂ ਜਿਹੜੀਆਂ ਮੂਲੀਆਂ ਹੈਗੀਆਂ ਉਹ ਸਾਰੀਆਂ ਵਿਕ ਜਾਂਦੀਆਂ ਹੈਗੀਆਂ ਜਦੋਂ ਆਪਾਂ ਮੰਡੀ ਲੈ ਜਾਂਦੇ ਹਾਂ। ਅਤੇ ਮੰਡੀ ਦੀ ਕੁਆ ਆਪਣੀ ਮੂਲੀਆਂ ਦੀਆਂ ਕੁਆਲਿਟੀ ਵੀ ਬਹੁਤ ਜ਼ਿਆਦਾ ਵਧੀਆ ਆਪਣੀ ਦੀ, ਬਿਲਕੁਲ ਚਿੱਟੀ ਮੂਲੀ ਹੁੰਦੀ ਹੈ, ਦਾਗ ਰਹਿਤ ਹੁੰਦੀ ਹੈ। ਧੋ ਸਵਾਰ ਕੇ ਜਦੋਂ ਆਪਾਂ ਲੈ ਕੇ ਜਾਂਦੇ ਹਾਂ ਚੰਗੀ ਤਰ੍ਹਾਂ ਬੰਨ੍ਹ ਕੇ, ਤਾਂ ਇਹ ਮੂਲੀਆਂ ਆਪਣੀਆਂ ਖੜ੍ਹਦੀਆਂ ਹੀ ਨਹੀਂ।
ਇੱਥੋਂ ਹਜੇ ਮਾੜੀਆਂ ਜਿਹੀਆਂ ਵੇਲ ਦਿਸਣ ਲੱਗੀ ਹੈ, ਉੱਧਰ ਤਾਂ ਉਵੇਂ ਖੜ੍ਹੀ ਹੈ ਹਜੇ, ਜਮਾਂ ਹੱਥ ਹੀ ਨਹੀਂ ਲਾਇਆ। ਉੱਧਰ ਸਾਈਜ਼ ਥੋੜ੍ਹਾ ਜਿਹਾ ਹਜੇ ਛੋਟਾ ਹੈ। ਅਤੇ ਸੂਰਜ ਛਿਪ ਰਿਹਾ ਬਸ, ਹੁਣ ਵਿਹਲੇ ਹੋਏ ਆ, ਘਾਹ ਤਕਰੀਬਨ ਸਾਰਾ ਨਿਕਲ ਗਿਆ। ਅਤੇ ਇਹ ਸਾਰਿਆਂ ਨੂੰ ਆਪਾਂ ਨੂੰ ਜਿਹੜਾ ਕੰਮ ਇਹ ਥੋੜ੍ਹਾ ਬਹੁਤਾ ਇਹਦੇ 'ਚ ਵੀ ਹੱਥ ਅਜ਼ਮਾਉਣਾ ਚਾਹੀਦਾ। ਝੋਨੇ ਦੀ ਖੇਤੀ ਆਪਾਂ ਨੂੰ ਲੱਗਦੀ ਹੈ ਬਹੁਤ ਸੌਖੀ, ਪਰ ਇਹ ਔਖੀ ਹੈ ਕੰਮ ਕੰਮ ਔਖਾ ਬਹੁਤ ਹੈ। ਲੇਬਰ ਇੰਟੈਂਸਿਵ ਹੈ ਕੰਮ, ਲੇਬਰ ਬਹੁਤ ਜ਼ਿਆਦਾ ਪੈਂਦੀ ਹੈ ਅਤੇ ਕੀ ਕਹਿੰਦੇ ਹੁੰਦੇ ਆ, ਮਿਹਨਤ ਵੀ ਬਹੁਤ ਭਾਲਦਾ। ਤਾਂ ਫਿਰ ਕਿਤੇ ਜਾ ਕੇ ਆਪਾਂ ਨਾ ਜਿਹੜਾ ਹੈਗਾ ਉਹ ਕੁਛ ਪੱਲੇ ਪੈਂਦਾ। ਜੇ ਰੇਟ ਚੰਗਾ ਹੋਵੇ ਤਾਂ ਇਹ 'ਚ ਪ੍ਰੋਫਿਟ ਵੀ ਬਹੁਤ ਵਧੀਆ ਆਪਾਂ ਨੂੰ ਮਿਲ ਸਕਦਾ। ਐਂਡ 'ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਣੀਆਂ ਮੂਲੀਆਂ ਦਾ ਕਿੰਨਾ ਵਜ਼ਨ ਹੋਇਆ ਅਤੇ ਕੀ ਆਪਾਂ ਨੂੰ ਰੇਟ ਮਿਲਿਆ। ਉਹਦੇ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਜਦੋਂ ਆਪਣੀਆਂ ਮੂਲੀਆਂ ਬਿਲਕੁਲ ਖਤਮ ਹੋ ਗਈਆਂ ਨਾ, ਸਾਰੀਆਂ ਪੱਟ ਲਈਆਂ ਆਪਾਂ, ਅਖੀਰ 'ਤੇ ਬੈਠ ਕੇ ਆਪਾਂ ਹਿਸਾਬ ਕਰਾਂਗੇ ਸਾਰਾ। ਗੋਪੀ ਗੁਰਪ੍ਰੀਤ ਸਿੰਘ ਸਿੱਧੂ ਪਾਣੀ ਦੀ ਸੇਵਾ ਨਿਭਾਉਂਦੇ ਹੋਏ। ਇਹ ਬਾਈ ਨੂੰ ਖੇਤੀ ਦਾ ਬਹੁਤ ਜ਼ਿਆਦਾ ਸ਼ੌਂਕ ਆ, ਨਾਲੇ ਪੁਲਿਸ ਦੇ ਵਿੱਚ ਜੋਬ ਕਰਦਾ ਅਤੇ ਨਾਲੇ ਤੀਹ ਕਿੱਲਿਆਂ ਦੀ ਖੇਤੀ ਕਰਦਾ। ਅਤੇ ਇੱਥੇ ਸਾਡੇ ਨਾਲ ਜਿਹੜੀ ਆਹ ਤਿੰਨ ਕਿੱਲੇ ਆਪਣੀ ਸਬਜ਼ੀ ਹੈ, ਇਹਦੇ 'ਚ ਸਾਡਾ ਬਰਾਬਰ ਦਾ ਹਿੱਸੇਦਾਰ ਹੈ। ਬਹੁਤ ਮਿਹਨਤੀ ਬੰਦਾ, ਮਹਾਰਾਜ ਇਹਨੂੰ ਤਰੱਕੀਆਂ ਬਖਸ਼ੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।